ਜੀ, welcome to Alisher showroom Bhikhi. Rakhri ਦੇ ਉੱਪਰ ਭੈਣਾਂ ਲਈ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਰੈਡੀ ਕਰਵਾਏ ਨੇ ਜੀ। ਇਸ ਤਰ੍ਹਾਂ ਦੇ ਸਾਡੇ ਕੋਲ ਕਾਫੀ ਸੋਹਣੇ ਡਿਜ਼ਾਈਨ ਆਏ ਨੇ, ਕਾਫੀ ਜ਼ਿਆਦਾ ਸੋਹਣੇ ਸੇਲ ਹੋ ਰਹੇ ਨੇ, ਕਿਉਂਕਿ ਇਸ ਤਰ੍ਹਾਂ ਦੀ ਜਿਹੜੀ ਡਿਜ਼ਾਈਨਿੰਗ ਹੈ ਕਾਮਨ ਨਹੀਂ ਮਿਲਦੀ ਹਰ ਸ਼ਾਪ ਦੇ ਉੱਪਰ ਤੁਹਾਨੂੰ। ਆਪਣੇ ਕੋਲ ਤੁਹਾਨੂੰ ਇਸ ਤਰ੍ਹਾਂ ਹੀ ਫੈਂਸੀ ਆਈਟਮਾਂ ਬਹੁਤ ਮਿਲਣਗੀਆਂ ਨਵੇਂ ਫੈਬਰਿਕ ਦੇ ਵਿੱਚ, ਬੜੀ ਪ੍ਰੀਮੀਅਮ ਆਰਟੀਕਲ ਨੇ। ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਮਾਡਲ ਵਾਲੇ ਸੂਟ ਚਾਹੀਦੇ ਨੇ, ਕੁਝ ਡਿਫਰੈਂਟ ਆਈਟਮਾਂ ਚਾਹੀਦੀਆਂ ਨੇ, ਤਾਂ ਬਹੁਤ ਹੀ ਪਿਆਰੀ ਆਈਟਮਾਂ ਨੇ ਜੀ। ਫਰੰਟ ਬੈਕ ਬਹੁਤ ਹੀ ਪਿਆਰੀ ਸਲੀਵਸ ਰਹਿਣਗੀਆਂ। ਦੇਖੋ ਜੀ, ਐਮਬ੍ਰੋਇਡਰੀ ਚੈੱਕ ਕਰ ਲਓ। ਹੁਣ ਜਿਹੜੇ ਕਸਟਮਰਸ ਨੂੰ ਇਹ ਐਮਬ੍ਰੋਇਡਰੀ ਦਾ ਪਤਾ ਵੀ ਇਹ ਕਿਹੜੀ ਐਮਬ੍ਰੋਇਡਰੀ ਹੈ, ਕੀ ਰੇਟ ਦੀ ਪੈਂਦੀ ਹੈ ਜੀ, ਤਾਂ ਇਹ ਫੇਰ ਤੁਹਾਨੂੰ ਦੇਖੋ ਪਤਾ ਲੱਗੂਗਾ। ਇਹ ਰੇਟ ਇਕੱਲੀ ਐਮਬ੍ਰੋਇਡਰੀ ਦਾ ਤੇਰਾਂ ਸੌ ਅੱਸੀ ਰੁਪਏ ਦਾ, ਚੌਦਾਂ ਸੌ ਰੁਪਏ ਦਾ ਇਕੱਲਾ ਐਮਬ੍ਰੋਇਡਰੀ ਦਾ ਦਿੱਤਾ ਵਾ। ਇਹ ਚੌਦਾਂ ਪੰਦਰਾਂ ਸੌ ਰੁਪਏ ਇਕੱਲੀ ਇੰਨੀ ਕੁ ਐਮਬ੍ਰੋਇਡਰੀ ਦਾ ਦਿੱਤਾ। ਤੁਸੀਂ ਚੈੱਕ ਕਰ ਲਓ, ਬੜੀ ਹਾਈ ਕਲਾਸ ਦੀ ਐਮਬ੍ਰੋਇਡਰੀ ਹੈ ਜੀ। ਇਹ ਕੱਲਾ ਕੱਲਾ ਸਟਿਚ ਚੈੱਕ ਕਰ ਲਓ, ਕਿਉਂਕਿ ਇਹ ਸਟਿਚ ਦੇ ਸਾਰੇ ਪੈਸੇ ਲੱਗਦੇ ਨੇ। ਜਿਹੜੇ ਕਢਾਈਆਂ ਕਰਦੇ ਉਹਨਾਂ ਨੂੰ ਪਤਾ ਹੈ, ਇਹ ਕੱਲਾ ਕੱਲਾ ਸਟਿਚ ਹੈ ਜਿਹੜਾ ਬਹੁਤ ਬਰੀਕੀ ਹੈ ਜੀ, ਔਰ ਬਹੁਤ ਹੀ ਪਿਆਰਾ ਆਰਟੀਕਲ ਹੈ। ਨਵੀਂ ਡਿਜ਼ਾਈਨਿੰਗ ਰੈਡੀ ਕਰਵਾਈ ਹੈ। ਇਸ ਤਰ੍ਹਾਂ ਦੇ ਕਨਸੈਪਟ ਨੇ ਜਿਹੜੇ ਬਹੁਤ ਹੀ ਜ਼ਿਆਦਾ ਘੱਟ ਮਿਲਦੇ ਨੇ ਜੀ, ਆਪਣੇ ਸਟੋਰ ਦੇ ਉੱਪਰ ਮਿਲਣਗੇ। ਆਨਲਾਈਨ ਬੁੱਕ ਕਰਵਾ ਲਿਓ ਜੀ ਇਹਨੂੰ ਸੂਟ ਨੂੰ ਜਲਦੀ, ਕਿਉਂਕਿ ਸੂਟ ਇਹਦੇ ਮੇਰੇ ਕੋਲ ਸਿਰਫ ਦੋ ਹੀ ਆਏ ਨੇ ਜੀ। ਆਪਾਂ ਨਵੀਂ ਨਵੀਂ ਆਈਟਮਾਂ ਰੈਡੀ ਕਰਵਾ ਰਹੇ ਹਾਂ ਕਿ ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਆਹ ਚੈੱਕ ਕਰੋ, ਦੁਪੱਟਾ ਦੇਖੋ ਕਿੰਨਾ ਪਿਆਰਾ ਹੈ, ਸਟਾਲ ਟਾਈਪ ਦੁਪੱਟਾ, ਬੜਾ ਪਿਆਰਾ ਵਿਸਕੋਸ ਔਰਗੈਂਜ਼ਾ ਦੇ ਵਿੱਚ ਦੁਪੱਟਾ ਜੀ। ਪ੍ਰੋਵਾਈਡ ਕਰਾਂਗੇ ਸੂਟ ਤੁਹਾਨੂੰ ਸਿਰਫ ਇਹ ਇੱਕੀ ਸੌ ਅੱਸੀ ਰੁਪਏ ਦਾ, ਇੱਕੀ ਸੌ ਅੱਸੀ ਰੁਪਏ ਦਾ ਵਿਸਕੋਸ ਔਰਗੈਂਜ਼ਾ ਦੁਪੱਟਾ, ਸਟਾਲ ਟਾਈਪ। ਡਿਜ਼ਾਈਨਿੰਗ ਦੇਖੋ ਜੀ ਕਿੰਨੀ ਪਿਆਰੀ ਹੈ। ਤੁਹਾਡੇ ਸੂਟ ਪਾਏ ਜੱਚੂ ਬਹੁਤ ਜ਼ਿਆਦਾ। ਇਹ ਬਹੁਤ ਪਿਆਰਾ ਸੂਟ ਹੈ, ਕਿਉਂਕਿ ਸੌਣ ਦਾ ਮਹੀਨਾ ਸਟਾਰਟ ਹੋ ਗਿਆ, ਸੌਣ ਦੇ ਵਿੱਚ ਇਹੋ ਜਿਹੇ ਸੂਟ ਪਾਏ ਜੱਚਦੇ ਬਹੁਤ ਨੇ।